ਫਿਰੋਜ਼ਪੁਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਹਨ। ਫਿਰੋਜ਼ਪੁਰ ਦੇ ਪਿੰਡ ਬਾਗੇ ਕੇ ਖੁਰਦ ਵਿੱਚ ਦੇਰ ਰਾਤ ਗੁਰਦੁਆਰਾ ਸਾਹਿਬ ਵਿੱਚ ਚੋਰਾਂ ਵੱਲੋਂ ਗੋਲਕ ਵਿੱਚੋਂ ਪੈਸੇ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਚੋਰੀ ਦੀ ਸਾਰੀ ਘਟਨਾ ਗੁਰਦੁਆਰਾ ਸਾਹਿਬ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਸਰਪੰਚ ਅਤੇ ਪਿੰਡ ਵਾਸੀਆਂ ਨੇ ਚੋਰਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਹਾਂਜੀ, ਪਿੰਡ ਆਪਣਾ ਹੈਗਾ ਬੱਗੇ ਖੁਰਦ ਤੇ ਜ਼ਿਲ੍ਹਾ ਆਪਣੇ ਫਿਰੋਜ਼ਪੁਰ ਹੀ। ਆਪਣੇ ਆ ਬੀਤੀ ਇੱਕ ਦਿਨ ਛੱਡ ਕੇ ਪਿਛਲੀ ਰਾਤ ਤੇ ਡੇਢ ਵਜੇ ਦਾ ਟਾਈਮ ਹੈ, ਕੋਈ ਅਣਪਛਾਤਾ ਵਿਅਕਤੀ ਹੈ ਤੇ ਉਹ ਆਪਣੇ ਗੁਰੂ ਘਰੇ ਐਂਟਰੀ ਕੀਤੀ ਉਹਨੇ। ਪਹਿਲੀ ਕੰਧ ਟੱਪਿਆ, ਜੰਦਰਾ ਨਹੀਂ ਟੁੱਟਾ। ਬਾਅਦ ਚ ਦੋ ਲੋਕ ਤੋੜ ਕੇ ਅੰਦਰ ਗਿਆ ਤੇ ਦ- ਬੂਟ ਪਾ ਕੇ ਤੇ ਅੰਦਰ ਜਾ ਕੇ ਸ੍ਰੀ ਸਾਹਿਬ ਫੜ ਕੇ ਤੇ ਗੋਲਕ ਭੰਨੀ ਉਹਨੇ ਤੇ ਜੋ ਵਿੱਚ ਸੀ ਪੈਸਾ ਜੋ ਵੀ ਲੈ ਕੇ ਤੇ ਉਹ ਬਾਅਦ ਚ ਉੱਥੋਂ ਗਿਆ ਚਲਿਆ ਵਾਪਸ।
ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ?
ਹਾਂਜੀ ਹਾਂਜੀ, ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ। ਸਾਡੇ ਅੱਠ ਸੱਤ ਅੱਠ ਕੈਮਰੇ ਲੱਗੇ ਹੋਏ ਗੁਰਦੁਆਰਾ ਸਾਹਿਬ, ਸਾਰੇ ਵਿੱਚ ਅਲੱਗ-ਅਲੱਗ ਉਹਨਾਂ ਦੀ ਫੁਟੇਜ ਆਈ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਜੋ ਵੀ ਪ੍ਰਸ਼ਾਸਨ ਨੂੰ ਸਾਡੇ ਕੋਲ ਪਹੁੰਚਿਆ, ਸਾਡੇ ਜੋ ਵੀ ਬੇਅਦਬੀ ਹੋਈ ਹੈ, ਜੋ ਵੀ ਸਾਡੇ ਚੋਰੀ ਹੋਈ ਹੈ, ਉਹ ਸਾਡੇ ਵੀ ਚੋਰ ਫੜਿਆ ਜਾਵੇ ਤੇ ਇਨਸਾਫ ਅ, ਦਿੱਤਾ ਜਾਵੇ।
ਅ, ਪਿੰਡ ਬੱਗੇ ਖੁਰਦ ਜੀ ਤੇ ਮੌਜੂਦਾ ਮੈਂ ਸਰਪੰਚ ਵੀ ਆ। ਪਿਛਲੇ ਦੋ ਦਿਨ ਅ, ਦੇ ਵਿੱਚ ਸਾਡੇ ਪਿੰਡ ਕੋਈ ਅਣਪਛਾਤਾ ਵਿਅਕਤੀ ਆਇਆ ਰਾਤ ਨੂੰ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਚੋਰੀ ਕੀਤੀ ਏ। ਸੋ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਸ ਤੋਂ ਪਹਿਲਾਂ ਕਿ ਹੋਰ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਵੇ ਵੀ ਉਸ ਗਰੋਹ ਨੂੰ ਫੜਿਆ ਜਾਵੇ, ਉਸ ਚੋਰ ਨੂੰ ਫੜਿਆ ਜਾਵੇ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਕੀ ਸੀਸੀਟੀਵੀ ਦੇ ਵਿੱਚ ਕੀ ਸਾਹਮਣੇ ਆਇਆ?
ਸੀਸੀਟੀਵੀ ਦੇ ਵਿੱਚ ਉਹਦੀ ਫੋਟੋਜ਼ ਆਈ, ਉਹਨੇ ਮੂੰਹ ਵਲੇਟਿਆ ਹੋਇਆ ਜੀ। ਤਾਂ ਉਹ ਪੈਦਲ ਪਿੰਡ ਦੇ ਵਿੱਚ ਪਹਿਲਾਂ ਗਲੀ ਲੱਭ ਰਿਹਾ ਸੀ, ਜੋ ਸਾਨੂੰ ਪਤਾ ਲੱਗਾ ਗੁਰਦੁਆਰੇ ਦੀ ਗਲੀ ਲੱਭ ਕੇ ਫਿਰ ਗੁਰਦੁਆਰਾ ਸਾਹਿਬ ਗਿਆ, ਉਹਨੇ ਭੰਨੇ ਨੇ ਆਪਣਾ ਅ, ਤਾਲੇ ਭੰਨੇ ਨੇ ਤੇ ਗੋਲਕ ਨੂੰ ਤੋੜ ਕੇ ਤੇ ਪੈਸੇ ਲੈ ਗਿਆ ਜੀ। ਸੋ ਇਹ ਇੱਕ ਦੋ ਘਟਨਾ ਹੋਰ ਵੀ ਹੋਈਆਂ ਨੇੜੇ ਪਿੰਡਾਂ ਦੇ ਵਿੱਚ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਤੋਂ ਪਹਿਲਾਂ ਕੋਈ ਹੋਰ ਵਾਰਦਾਤ ਹੋਵੇ ਤਾਂ ਇਸ ਗਰੋਹ ਨੂੰ, ਮੈਨੂੰ ਜਿੱਥੋਂ ਤੱਕ ਸਾਨੂੰ ਲੱਗਦਾ ਕਿ ਗਰੋਹ ਹੈ, ਕਿਉਂਕਿ ਜਿਹੜਾ ਇਹ ਕੰਮ ਕਰ ਰਿਹਾ ਹੈ ਇਸ ਨੂੰ।
ਇਹ ਰਾਤ ਦੀ ਵਾਰਦਾਤ ਹੈ?
ਰਾਤ ਦੀ ਵਾਰ- ਵਾਰਦਾਤ ਹੈ।
ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸੇਵਾਦਾਰ ਨਹੀਂ ਹੈਗਾ ਸੀਗਾ? ਕੋਈ ਕਿਸੇ ਤਰ੍ਹਾਂ ਦੀ ਸਿਕਿਉਰਿਟੀ ਨਹੀਂ ਹੈਗੀ ਉੱਥੇ?
ਬਿਲਕੁਲ ਸਰ, ਸਿਕਿਉਰਿਟੀ ਹੈਗੀ, ਕੈਮਰੇ ਲੱਗੇ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਘਰ ਹੈ, ਸੇਵਾਦਾਰ ਦਾ ਨਾਲ ਹੀ ਘਰ ਹੈ। ਤਾਂ ਰਾਤ ਦੇ ਲਗਭਗ ਡੇਢ ਵਜੇ ਦਾ ਇੱਕ ਘਟਨਾ ਹੋਈ ਜੀ।
ਕੀ ਕੀ ਮੰਗ ਕਰਦੇ ਹੋ?
ਮੰਗ ਸਰ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਦੋਂ ਪਹਿਲਾਂ ਕੋਈ ਹੋਰ ਵਾਰਦਾਤ ਹੋਵੇ ਜਾਂ ਹੋਰ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਣ ਤੇ ਉਸ ਚੋਰ ਨੂੰ ਫੜਿਆ ਜਾਵੇ ਜੀ, ਫੜ ਕੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।